ਜੇ ਤੁਸੀਂ ਸਨੈਪਚੈਟ ਚਲਾਉਂਦੇ ਹੋ ਤਾਂ ਹੋ ਜਾਓ ਸਾਵਧਾਨ। ਇਹ ਖਬਰ ਉਹਨਾਂ ਦੇ ਲਈ ਹੈ ਜਿਹੜੇ ਸਨੈਪਚੈਟ ਚਲਾਉਂਦੇ ਨੇ। ਸਨੈਪਚੈਟ ਦੇ ਉੱਤੇ ਫਰੈਂਡ ਰਿਕੁਐਸਟ ਆਉਂਦੀ ਹੈ, ਤਾਂ ਜਦੋਂ ਫਰੈਂਡ ਰਿਕੁਐਸਟ ਨੂੰ ਅਸੈਪਟ ਕਰ ਲਿੱਤਾ ਜਾਂਦਾ ਹੈ ਤਾਂ ਇੱਕ ਲੜਕੀ ਦੇ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਜਦੋਂ ਜਸਪ੍ਰੀਤ ਨਾਮਕ ਵਿਅਕਤੀ ਹੈ ਜਿਹੜਾ ਉਹ ਪਟਿਆਲਾ ਦੇ ਸਰਹੰਦ ਰੋਡ ਤੇ ਉਸ ਲੜਕੀ ਨੂੰ ਮਿਲਣ ਜਾਂਦਾ ਹੈ, ਜਸਪ੍ਰੀਤ ਦੇ ਕੰਨ ਦੇ ਉੱਤੇ ਜਿਹੜੀ ਹੈ ਬੰਦੂਕ ਰੱਖ ਦਿੱਤੀ ਜਾਂਦੀ ਹੈ, ਕੰਨ ਪੱਟੀ ਦੇ ਉੱਤੇ। ਦੋਸਤੋ, ਇਹ ਖਬਰ ਉਹਨਾਂ ਦੇ ਲਈ ਹੈ ਜਿਹੜੇ ਸਨੈਪਚੈਟ ਚਲਾਉਂਦੇ ਹੈ, ਕਿਉਂਕਿ ਪਟਿਆਲਾ ਦੇ ਵਿੱਚ ਇੱਕ ਵੱਡਾ ਮਾਮਲਾ ਸਾਹਮਣੇ ਆਇਆ। ਤਾਂ ਤੁਹਾਨੂੰ ਦੱਸ ਦਈਏ, ਜਾਣਕਾਰੀ ਦਵਾਂਗੇ ਕਿ ਪਟਿਆਲਾ ਦੇ ਵਿੱਚ ਇੱਕ ਕਾਲਜ 'ਚ ਪੜ੍ਹਦਾ ਹੋਇਆ ਜਸਪ੍ਰੀਤ ਨਾਮ ਨੂੰ ਸਨੈਪਚੈਟ ਦੇ ਉੱਤੇ ਫਰੈਂਡ ਰਿਕੁਐਸਟ ਆਉਂਦੀ ਹੈ, ਤਾਂ ਜਦੋਂ ਫਰੈਂਡ ਰਿਕੁਐਸਟ ਨੂੰ ਅਸੈਪਟ ਕਰ ਲਿੱਤਾ ਜਾਂਦਾ ਹੈ ਤਾਂ ਇੱਕ ਲੜਕੀ ਦੇ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਤਾਂ ਪਟਿਆਲਾ ਦਾ ਮਾਮਲਾ ਹੈ, ਤਾਂ ਜਿੱਥੇ ਜਸਪ੍ਰੀਤ ਨਾਮਕ ਜਿਹੜਾ ਹੈਗਾ ਵਿਅਕਤੀ ਹੈ ਉਹ ਇੱਕ ਆਈਡੀ ਦੇ ਉੱਤੇ ਲੜਕੀ ਦੇ ਨਾਲ ਜਦੋਂ ਗੱਲਬਾਤ ਕਰਦਾ ਹੈ ਤਾਂ ਉਸ ਤੋਂ ਬਾਅਦ ਲੜਕੀ ਜਿਹੜੀ ਹੈ ਉਹ ਪਟਿਆਲਾ ਦੇ ਸਰਹੰਦ ਰੋਡ ਮਿਲਣ ਦਾ ਕਹਿੰਦੀ ਹੈ ਕਿ ਮੇਰੀ ਕਿਸੇ ਫਰੈਂਡ ਦਾ ਜਨਮ ਦਿਨ ਹੈ ਔਰ ਆਪਾਂ ਪਟਿਆਲਾ ਦੇ ਸਰਹੰਦ ਰੋਡ ਤੇ ਮਿਲਣਾ ਹੈ। ਤਾਂ ਜਦੋਂ ਜਸਪ੍ਰੀਤ ਨਾਮਕ ਵਿਅਕਤੀ ਹੈ ਜਿਹੜਾ ਉਹ ਪਟਿਆਲਾ ਦੇ ਸਰਹੰਦ ਰੋਡ ਤੇ ਉਸ ਲੜਕੀ ਨੂੰ ਮਿਲਣ ਜਾਂਦਾ ਹੈ ਜਿਸ ਦਾ ਸਨੈਪਚੈਟ ਦੇ ਆਈਡੀ ਦੇ ਉੱਤੇ ਫਰੈਂਡ ਰਿਕੁਐਸਟ ਤੇ ਦੋਸਤ ਬਣਦੇ ਹੈ, ਤਾਂ ਉਸ ਤੋਂ ਬਾਅਦ ਜਦੋਂ ਜਸਪ੍ਰੀਤ ਪਹੁੰਚਦਾ ਹੈ ਤਾਂ ਗੱਡੀ ਖੜੀ ਹੁੰਦੀ ਹੈ, ਤਾਂ ਜਿਸ ਵਿੱਚ ਉਹ ਲੜਕੀ ਹੁੰਦੀ ਹੈ, ਤਾਂ ਲੜਕੀ ਦੇ ਨਾਲ ਇੱਕ ਹੋਰ ਨਾਮਾਲੂਮ ਵਿਅਕਤੀ ਹੁੰਦਾ, ਪਹਿਲਾਂ ਹੀ ਸਵਾਰ ਹੁੰਦਾ। ਤਾਂ ਜਦੋਂ ਜਸਪ੍ਰੀਤ ਉਹਨਾਂ ਦੇ ਕੋਲ ਗੱਡੀ 'ਚ ਜਾਂਦਾ ਤਾਂ ਜਾ ਕੇ ਬੈਠਦੇ ਆ, ਤਾਂ ਜਦੋਂ ਥੋੜ੍ਹੀ ਕੁ ਦੂਰੀ ਤੇ ਜਾ ਕੇ ਪਹੁੰਚਦੇ ਆ ਤਾਂ ਜਿਹੜੀ ਜਸਪ੍ਰੀਤ ਦੇ ਨਾਮ ਦੀ ਫੇਕ ਆਈਡੀ ਵਾਲੀ ਲੜਕੀ ਹੁੰਦੀ ਹੈ ਉਹ ਉਤਰ ਜਾਂਦੀ ਹੈ, ਤਾਂ ਉੱਥੇ ਦੋ ਸ਼ਖਸ ਦੀ ਹੋਰ ਐਂਟਰੀ ਹੁੰਦੀ ਹੈ। ਤਾਂ ਜਦੋਂ ਇਹ ਕੁੱਲ ਮਿਲਾ ਕੇ ਤਿੰਨ ਲੋਕ ਹੋ ਜਾਂਦੇ ਆ ਤਾਂ ਚੌਥਾ ਜਸਪ੍ਰੀਤ ਹੁੰਦਾ। ਲੜਕੀ ਜਦੋਂ ਉਤਰ ਜਾਂਦੀ ਹੈ ਤਾਂ ਤਿੰਨ ਲੋਕ ਉਹ ਹੁੰਦੇ ਆ, ਤਾਂ ਜਸਪ੍ਰੀਤ ਦੇ ਕਹੇ ਮੁਤਾਬਕ ਜਸਪ੍ਰੀਤ ਦੇ ਕੰਨ ਦੇ ਉੱਤੇ ਜਿਹੜੀ ਹੈ ਬੰਦੂਕ ਰੱਖ ਦਿੱਤੀ ਜਾਂਦੀ ਹੈ, ਕੰਨ ਪੱਟੀ ਦੇ ਉੱਤੇ। ਤਾਂ ਉਸ ਤੋਂ ਬਾਅਦ ਉਸਦਾ ਮੋਬਾਈਲ ਜਿਹੜਾ ਲੈ ਲਿੱਤਾ ਜਾਂਦਾ, ਤਾਂ ਕਿ ਜਸਪ੍ਰੀਤ ਦਾ ਡਾਟਾ ਜਿਹੜਾ ਹੈਗਾ ਉਹ ਆਪਣੇ ਮੋਬਾਈਲਾਂ ਦੇ ਉੱਤੇ ਟ੍ਰਾਂਸਫਰ ਕਰ ਲਿੱਤਾ ਜਾਂਦਾ। ਤਾਂ ਤੁਹਾਨੂੰ ਇਹ ਵੀ ਦੱਸਣਯੋਗ ਹੋਊਗਾ ਕਿ ਜਦੋਂ ਇਹ ਡਾਟਾ ਟ੍ਰਾਂਸਫਰ ਹੁੰਦਾ ਤਾਂ ਉਸ ਦੇ ਵਿੱਚ ਜਸਪ੍ਰੀਤ ਦੀ ਜਿਹੜੀਆਂ ਆਈਡੀ ਜਿਹੜੀ ਹੁੰਦੀ ਹੈ ਜਿੱਥੇ ਰਿਕੁਐਸਟ ਭੇਜਦਾ ਸਨੈਪਚੈਟ ਤੇ ਜਿਹੜੀ ਉਹਦੀ ਦੋਸਤ ਬਣਦੀ ਹੈ, ਤਾਂ ਕੁਝ ਤਰ੍ਹਾਂ ਦੀਆਂ ਜਿਹੜੀਆਂ ਪ੍ਰਾਈਵੇਟ ਜਿਹੜੀਆਂ ਵੀਡੀਓਜ਼ ਨੇ ਉਹ ਉਸ ਤੇ ਮੋਬਾਈਲ ਤੋਂ ਆਪਣੇ ਮੋਬਾਈਲ ਤੇ ਪਾ ਲਿੱਤੀਆਂ ਜਾਂਦੀਆਂ। ਤਾਂ ਉਸ ਤੋਂ ਬਾਅਦ ਜਾ ਕੇ ਜਸਪ੍ਰੀਤ ਨੂੰ ਬਲੈਕਮੇਲ ਕੀਤਾ ਜਾਂਦਾ ਔਰ 1 ਕਰੋੜ ਰੁਪਏ ਦੀ ਫਰੋਤੀ ਮੰਗੀ ਜਾਂਦੀ ਹੈ। ਤਾਂ ਜਦੋਂ 1 ਕਰੋੜ ਰੁਪਈਆ ਜਸਪ੍ਰੀਤ ਤੋਂ ਮੰਗਿਆ ਜਾਂਦਾ ਤਾਂ ਉਸ ਨੂੰ ਟਾਈਮ ਦਿੱਤਾ ਜਾਂਦਾ ਕਿ ਕੁਝ ਸਮੇਂ ਬਾਅਦ ਸਾਨੂੰ 1 ਕਰੋੜ ਰੁਪਈਆ ਦੇ, ਨਹੀਂ ਤਾਂ ਤੇਰੀ ਇਹ ਪ੍ਰਾਈਵੇਟ ਵੀਡੀਓਜ਼ ਨੇ ਜਿਹੜੀਆਂ ਉਹਨੂੰ ਵਾਇਰਲ ਕਰ ਦਿੱਤਾ ਜਾਏਗਾ। ਤਾਂ ਹੁੰਦਾ ਇਸੇ ਤਰ੍ਹਾਂ ਹੀ ਹੈ। ਤਾਂ ਤਕਰੀਬਨ 1 ਮਹੀਨੇ ਬਾਅਦ ਜਸਪ੍ਰੀਤ ਨੂੰ ਮੈਸੇਜ ਆਉਂਦਾ ਹੈ ਔਰ ਉਸ ਦੀ ਇੱਕ ਵੀਡੀਓ ਜਿਹੜੀ ਹੈ, ਯਾਨੀ ਕਿ ਉਹਦੀ ਪ੍ਰਾਈਵੇਟ ਜਿਹੜੀਆਂ ਫੋਟੋਜ਼ ਜਾਂ ਵੀਡੀਓਜ਼ ਨੇ ਉਹ ਜਸਪ੍ਰੀਤ ਨੂੰ ਭੇਜੀਆਂ ਜਾਂਦੀਆਂ ਕੁਝ ਲੋਕਾਂ ਦੇ ਵੱਲੋਂ ਕਿ ਸਾਨੂੰ ਪੈਸੇ ਦੇ, ਜ਼ਿਆਦਾ ਨਹੀਂ ਦੇ ਸਕਦਾ ਤਾਂ 10 ਲੱਖ ਰੁਪਈਆ ਸਾਨੂੰ ਦੇ, ਨਹੀਂ ਤਾਂ ਤੇਰੀਆਂ ਵੀਡੀਓਜ਼ ਜਿਹੜੀਆਂ ਨੇ ਅਸੀਂ ਵਾਇਰਲ ਕਰ ਦਾਂਗੇ। ਉਸ ਤੋਂ ਬਾਅਦ ਕੀ ਹੁੰਦਾ ਹੈ, ਲਗਾਤਾਰ ਜਦੋਂ ਜਸਪ੍ਰੀਤ ਡਿਪਰੈਸ਼ਨ 'ਚ ਰਹਿਣ ਲੱਗ ਜਾਂਦਾ ਹੈ ਤਾਂ ਜਸਪ੍ਰੀਤ ਆਪਣੇ ਮਾਮੇ ਦੇ ਨਾਲ ਪਟਿਆਲਾ ਦੇ ਅਰਬਨ ਸਟੇਟ ਥਾਣੇ ਦੇ ਵਿੱਚ ਜਾ ਕੇ ਆਪਣੀ ਕੰਪਲੇਂਟ ਦਿਖਾਉਂਦਾ ਹੈ। ਤਾਂ ਉਸ ਤੋਂ ਬਾਅਦ ਜਾ ਕੇ ਪੁਲਿਸ ਵਾਲਿਆਂ ਨੂੰ ਜਾ ਕੇ ਸੱਚਾਈ ਦੱਸਦਾ ਕਿ ਇਸ ਤਰੀਕੇ ਦੇ ਨਾਲ ਸਨੈਪਚੈਟ ਤੇ ਆਈਡੀ ਦੇ ਉੱਤੇ ਰਿਕੁਐਸਟ ਆਉਂਦੀ ਹੈ ਤਾਂ ਜਸਪ੍ਰੀਤ ਕਿਸ ਤਰੀਕੇ ਦੇ ਨਾਲ ਝਾਂਸੇ 'ਚ ਆ ਜਾਂਦਾ ਔਰ ਰਿਕੁਐਸਟ ਅਸੈਪਟ ਕਰ ਲੈਂਦਾ। ਉਸ ਤੋਂ ਬਾਅਦ ਜਾਂਚ ਸ਼ੁਰੂ ਹੋ ਜਾਂਦੀ ਹੈ, ਪਟਿਆਲਾ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ। ਤਾਂ ਜਿਹੜੀ ਇਹ ਆਈਡੀ ਹੁੰਦੀ ਹੈ, ਸਭ ਤੋਂ ਪਹਿਲਾਂ ਇਹਦੀ ਜਾਂਚ ਕੀਤੀ ਜਾਂਦੀ ਹੈ ਤਾਂ ਆਈਡੀ ਜਿਹੜੀ ਆ ਉਹ ਜਾਲੀ ਹੁੰਦੀ ਹੈ, ਕਿਉਂਕਿ ਜਿਹੜੀ ਆਈਡੀ ਹੈ ਉਹ ਮਨਪ੍ਰੀਤ ਜਿਹੜੀ ਹੈ ਨਾਮ ਦੇ ਉੱਤੇ ਕਿ ਔਰਤ ਦੇ, ਜੋ ਕਿ ਰੋਪੜ ਦੀ ਰਹਿਣ ਵਾਲੀ ਹੈ, ਉਹਦੇ ਨਾਮ ਦੇ ਉੱਤੇ ਫੇਕ ਆਈਡੀ ਬਣਾਈ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਗ੍ਰਿਫਤਾਰੀ ਦੀ ਗੱਲ ਕਰੀਏ ਤਾਂ 14 ਤਰੀਕ ਨੂੰ ਜਿਸ ਤਰ੍ਹਾਂ SHO ਸਾਹਿਬ ਨੇ ਦੱਸਿਆ ਕਿ ਜਦੋਂ ਸਾਡੇ ਕੋਲ ਇਹ ਕੰਪਲੇਂਟ ਦਰਜ ਕਰਵਾਉਂਦੇ ਆ ਤਾਂ 14 ਤਰੀਕ ਨੂੰ ਹੀ ਜਿਹੜੀ ਜਾਲੀ ਵਾਲੀ ਆਈਡੀ ਸੀਗੀ ਉਸ ਲੜਕੀ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ, ਤਾਂ 5 ਲੋਕਾਂ ਦੇ ਤਕਰੀਬਨ ਜਿਹੜਾ ਹੈਗਾ ਮਾਮਲਾ ਦਰਜ ਕਰ ਲਿੱਤਾ ਜਾਂਦਾ। ਤਾਂ ਜਦੋਂ ਮਾਮਲਾ ਦਰਜ ਹੁੰਦਾ ਤਾਂ ਉਸ ਤੋਂ ਬਾਅਦ 2 ਗ੍ਰਿਫਤਾਰੀਆਂ ਜਿਹੜੀਆਂ ਨੇ ਹੁਣ ਤੱਕ ਹੋ ਚੁੱਕੀਆਂ ਹੋਈਆਂ, ਤਾਂ ਬਾਕੀ ਦੀ ਜਿਹੜੀ ਹੈਗੀ ਹਾਲੇ ਪੁਲਿਸ ਭਾਲ ਜਿਹੜੀ ਹੈਗੀ ਉਹ ਜਾਂਚ ਕਰ ਰਹੀ ਹੈਗੀ ਹੈ, ਪੁਲਿਸ ਜਿਹੜੀ ਆ ਉਹ ਲੱਭ ਰਹੀ ਹੈਗੀ ਹੈ। ਪਰ ਤੁਹਾਨੂੰ ਇਹ ਵੀ ਦੱਸਣਯੋਗ ਹੋਊਗਾ ਕਿ ਜਿਹੜੀ ਲੜਕੀ ਹੈ, ਜਿਹੜੀ ਫੇਕ ਆਈਡੀ ਬਣਾਈ ਗਈ ਸੀ, ਉਹ ਰੋਪੜ ਦੀ ਦੱਸੀ ਜਾ ਰਹੀ ਹੈ ਔਰ ਜਿਹੜਾ ਜਸਪ੍ਰੀਤ ਹੈ ਉਹ ਪਟਿਆਲਾ ਦੇ ਕਾਲਜ ਦੇ ਵਿੱਚ ਪੜ੍ਹਦਾ ਔਰ ਸੰਗਰੂਰ ਦਾ ਰਹਿਣ ਵਾਲਾ ਹੈ ਔਰ ਅਰਬਨ ਸਟੇਟ ਜਿਵੇਂ ਪੀਜੀ ਦੇ ਵਿੱਚ ਰਹਿੰਦਾ ਹੈ। ਤਾਂ ਪਟਿਆਲਾ ਦੇ ਅਰਬਨ ਸਟੇਟ ਫੇਜ਼ 2 ਦੇ ਵਿੱਚ ਯਾਰ ਦੋਸਤ ਇਕੱਠੇ ਹੁੰਦੇ ਸੀਗੇ, ਤਾਂ ਉਸ ਤੋਂ ਬਾਅਦ ਆਪਸ ਦੇ ਵਿੱਚ ਖਾਣ ਪੀਣ ਲੱਗ ਗਏ, ਤਾਂ ਇੱਕ ਦੂਜੇ ਦੇ ਹਿਸਾਬ ਦੇ ਉੱਤੇ ਉਹ ਪਤਾ ਲੱਗ ਜਾਂਦਾ, ਕਿਉਂਕਿ ਜਿਹੜਾ ਜਸਪ੍ਰੀਤ ਹੈ ਉਹ ਪਿੱਛੋਂ ਫਾਈਨੈਂਸ਼ੀਅਲੀ ਜਿਹੜਾ ਹੈਗਾ ਸਟਰੋਂਗ ਹੈ। ਔਰ ਜਦੋਂ ਇਹ ਖਾਂਦੇ ਪੀਂਦੇ ਆ ਤਾਂ ਉਸ ਤੋਂ ਬਾਅਦ ਇਹਦਾ ਪਿੰਡ ਦਾ ਹੀ ਜੋ ਜਾਂਚ ਤੋਂ ਪਤਾ ਚੱਲਿਆ ਕਿ ਜਿਹੜਾ ਇਹ ਮੇਨ ਹੁੰਦਾ, ਤਾਂ ਜਿਹੜਾ ਜਸਪ੍ਰੀਤ ਨਾਮਕ ਵਿਅਕਤੀ ਹੈ ਤਾਂ ਇਹਦੇ ਕੋਈ ਪਿੰਡ ਦਾ ਲੋਕ ਹੀ ਹੈ ਜਿਸ ਨੇ ਸਾਰੀ ਜਿਹੜੀ ਹੈ ਖੇਮ ਨੂੰ ਰਚਿਆ, ਕਿਉਂਕਿ ਜਿੱਥੋਂ ਤੱਕ ਹੁਣ ਪਤਾ ਲੱਗ ਸਕਿਆ ਕਿ ਜਿਹੜਾ ਇਹ ਸੰਗਰੂਰ ਜਿੱਥੇ ਜਸਪ੍ਰੀਤ ਰਹਿਣ ਵਾਲਾ ਹੈ ਤਾਂ ਉਸ ਏਰੀਏ ਦਾ ਹੀ ਇੱਕ ਸ਼ਖਸ ਸੀਗਾ ਜਿਸ ਨੂੰ ਪਤਾ ਸੀਗਾ ਕਿ ਜਸਪ੍ਰੀਤ ਜਿਹੜਾ ਹੈਗਾ ਉਹ ਫਾਈਨੈਂਸ਼ੀਅਲੀ ਸਟਰੋਂਗ ਹੈ ਔਰ ਇਸ ਤੇ ਆ ਕੇ ਉਹ ਪੈਸੇ ਜਿਹੜਾ ਉਹ ਦੇ ਸਕਦਾ। ਫਿਰ ਉਸ ਤੋਂ ਬਾਅਦ ਕਿਸ ਤਰੀਕੇ ਦੀ ਜਿਹੜੀ ਇਹ ਕਹਾਣੀ ਉਲੀਕੀ ਜਾਂਦੀ ਹੈ, ਕਿਵੇਂ ਜਿਹੜੀ ਇਹ ਰੋਪੜ ਦੀ ਜਿਹੜੀ ਮਨਪ੍ਰੀਤ ਹੈ ਜਿਹਨੇ ਫੇਕ ਆਈਡੀ ਬਣਾਈ ਹੋਈ ਸੀ, ਜਿਸ ਨੂੰ ਜਸਪ੍ਰੀਤ ਨੇ ਅਸੈਪਟ ਕੀਤਾ, ਪੂਰਾ ਜਾਲ 'ਚ ਫਸਾਇਆ, ਜਾਲ ਤੋਂ ਬਾਹਰ ਫਸਾਉਣ ਤੋਂ ਬਾਅਦ ਇਸ ਤਰੀਕੇ ਦੇ ਨਾਲ ਜਸਪ੍ਰੀਤ ਨੂੰ ਬਲੈਕਮੇਲ ਕੀਤਾ ਗਿਆ। ਤਾਂ ਹੁਣ ਜਿਹੜੀ ਹੈ ਗ੍ਰਿਫਤਾਰੀਆਂ 2 ਜ਼ਰੂਰ ਹੋ ਚੁੱਕੀਆਂ, ਮਗਰ 3 ਦੀ ਹਲੇ ਵੀ ਭਾਲ ਜਿਹੜੀ ਹੈ ਜਾਰੀ ਹੈ, ਕਿਉਂਕਿ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋਏਗੀ, ਰਿਮਾਂਡ ਲਿੱਤਾ ਜਾਏਗਾ, ਤਾਂ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਜਸਪ੍ਰੀਤ ਵਰਗੇ ਹੋਰ ਕਿੰਨੇ ਕੁ ਜਿਹੜੇ ਲੋਕ ਨੇ, ਭੋਲੇ ਭਾਲੇ ਲੋਕ ਨੇ, ਉਹਨਾਂ ਨੂੰ ਇਸ ਤਰ੍ਹਾਂ ਹਨੀ ਟਰੈਪ ਦੇ ਵਿੱਚ ਫਸਾਇਆ ਜਾ ਚੁੱਕਿਆ। ਪਰ ਫਿਲਹਾਲ ਲੋਕੋ ਅਸੀਂ ਵੀ ਇਹੀ ਅਪੀਲ ਕਰਾਂਗੇ ਆਪਣੇ ਵੱਲੋਂ ਕਿ ਅਗਰ ਤੁਹਾਨੂੰ ਕੋਈ ਫਰੈਂਡ ਰਿਕੁਐਸਟ ਆਉਂਦੀ ਹੈ ਤਾਂ ਉਸ ਤਰੀਕੇ ਦੇ ਨਾਲ ਅਸੈਪਟ ਨਾ ਕੀਤੀ ਜਾਵੇ, ਤਾਂ ਕਿ ਉਹ ਜਾ ਕੇ ਤੁਹਾਨੂੰ ਇਸ ਤਰ੍ਹਾਂ ਹਨੀ ਟਰੈਪ ਦਾ ਸ਼ਿਕਾਰ ਹੋਣਾ ਪਵੇ। ਫਿਲਹਾਲ ਪੁਲਿਸ ਜਿਹੜੀ ਹੈ ਜਾਂਚ ਵਿੱਚ ਜੁਟ ਚੁੱਕੀ ਹੈ। ਸੁਣਦੇ ਆ DSP 2, ਜੋ ਕਿ ਪਟਿਆਲਾ ਦੇ DSP 2 Manoj Sharma ਨੇ, ਉਹਨਾਂ ਦਾ ਕੀ ਕਹਿਣਾ।
ਇਹ ਜੀ ਸਾਨੂੰ ਥਾਣਾ ਅਰਬਨ ਸਟੇਟ ਦੇ ਵਿੱਚ ਇਤਲਾਹ ਮਿਲੀ ਸੀ ਕਿ ਇੱਕ ਜਸਪ੍ਰੀਤ ਸਿੰਘ ਨਾਮ ਦੇ ਵਿਅਕਤੀ ਨੂੰ, ਜੋ ਕਿ ਪਿੰਡ ਕਾਲ ਬੰਜਾਰਾ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਹੈ, ਉਸ ਨੂੰ ਫਰੈਂਡ ਰਿਕੁਐਸਟ ਆਈ ਸੀਗੀ ਸਨੈਪਚੈਟ ਤੇ ਕਿਸੇ ਹਰਸ਼ਿਤਾ ਨਾਮ ਦੀ ਲੜਕੀ ਦੀ, ਜਿਸ ਨੂੰ ਉਹਨੇ ਐਕਸੈਪਟ ਕਰ ਲਿਆ ਤੇ ਉਸ ਤੋਂ ਬਾਅਦ ਉਸਨੇ ਉਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਜਿਹੜੀ ਉਹ ਫੇਕ ਆਈਡੀ ਸੀਗੀ ਹਰਸ਼ਿਤਾ ਨਾਮ ਦੀ, ਉਸ ਲੜਕੀ ਨੇ ਇੱਕ ਦਿਨ ਉਹਨੂੰ ਕਿਹਾ ਕਿ ਆਪਾਂ 3 ਮਈ ਨੂੰ ਮੇਰੀ ਸਹੇਲੀ ਦਾ ਜਨਮ ਦਿਨ ਹੈ, ਉਹ ਮਨਾਉਣ ਵਾਸਤੇ ਸਰਹੰਦ ਰੋਡ ਤੇ ਕਿਸੇ ਕੈਫੇ ਤੇ ਜਾਣਾ, ਤੇ ਉਸ ਨੂੰ ਆਪਣੇ ਨਾਲ ਗੱਡੀ ਦੇ ਵਿੱਚ ਬਿਠਾ ਲਿਆ, ਜਿਸ ਦੇ ਵਿੱਚ ਇੱਕ ਲੜਕਾ ਪਹਿਲਾਂ ਤੋਂ ਹੀ ਮੌਜੂਦ ਸੀ। ਜਦੋਂ ਇਹ ਸਰਹੰਦ ਰੋਡ ਤੇ ਗਏ ਤਾਂ ਉਹ ਲੜਕੀ ਜਿਹੜੀ ਹੈ ਗੱਡੀ ਦੇ ਵਿੱਚ ਉਤਰ ਗਈ ਤੇ ਤਿੰਨ ਹੋਰ ਲੜਕੇ ਮੁਦਈ ਦੇ ਦੱਸਣ ਮੁਤਾਬਕ ਗੱਡੀ ਦੇ ਵਿੱਚ ਬਹਿ ਗਏ ਤੇ ਇਸ ਨੂੰ ਓਵਰਪਾਵਰ ਕਰ ਲਿਆ ਤੇ ਇਸ ਨੂੰ ਇਸ ਦਾ ਜਿਹੜਾ ਮੋਬਾਈਲ ਹੈਗਾ ਉਹ ਲੈ ਕੇ ਇਸ ਦਾ ਮੋਬਾਈਲ ਦਾ ਡੇਟਾ, ਜਿਹੜਾ ਪ੍ਰਾਈਵੇਟ ਡੇਟਾ ਹੈਗਾ, ਉਹ ਆਪਣੇ ਫੋਨ ਦੇ ਵਿੱਚ ਟ੍ਰਾਂਸਫਰ ਕਰ ਲਿਆ। ਤੇ ਉਸ ਤੋਂ ਬਾਅਦ ਇਸ ਦੇ ਕਹਿਣ ਮੁਤਾਬਕ ਇਸ ਦੇ ਕੰਨਪੱਟੀ ਤੇ ਪਿਸਤੌਲ ਲਗਾ ਕੇ ਇਹਨੂੰ ਕਿਹਾ ਕਿ ਤੂੰ ਸਾਨੂੰ 1 ਕਰੋੜ ਰੁਪਏ ਅਰੇਂਜ ਕਰਕੇ ਦੇ, ਨਹੀਂ ਤਾਂ ਜਿਹੜੀ ਤੇਰੀ ਵੀਡੀਓਜ਼ ਹੈਗੀਆਂ ਨੇ ਜਾਂ ਤੇਰਾ ਪ੍ਰਾਈਵੇਟ ਡੇਟਾ ਹੈਗਾ, ਉਹ ਅਸੀਂ ਸੋਸ਼ਲ ਮੀਡੀਆ ਤੇ ਤੇਰੇ ਦੋਸਤਾਂ ਨੂੰ, ਤੇਰੇ ਰਿਸ਼ਤੇਦਾਰਾਂ ਨੂੰ ਵਾਇਰਲ ਕਰਾਂਗੇ। ਤੇ ਉਸ ਤੋਂ ਬਾਅਦ ਇਸ ਨੂੰ ਛੱਡ ਦਿੱਤਾ ਗਿਆ। ਇਸ ਤੋਂ ਤਕਰੀਬਨ 1 ਮਹੀਨੇ ਬਾਅਦ ਦੁਬਾਰਾ ਇਸ ਨੂੰ ਜਿਹੜਾ ਹੈਗਾ ਇਸ ਦੀਆਂ ਹੀ ਫੋਟੋਜ਼ ਤੇ ਵੀਡੀਓਜ਼ ਭੇਜ ਕੇ ਪ੍ਰਾਈਵੇਟ ਤੇ ਦੁਬਾਰਾ ਇਸ ਤੋਂ 10 ਲੱਖ ਰੁਪਏ ਦੀ ਮੰਗ ਕੀਤੀ ਗਈ। ਜਦੋਂ ਦੁਬਾਰਾ ਇਦਾਂ ਦੀ ਗੱਲ ਹੋਈ ਤਾਂ ਫਿਰ ਇਹਨਾਂ ਨੇ ਥਾਣਾ ਅਰਬਨ ਸਟੇਟ ਦੇ ਵਿੱਚ ਆਪਣੇ ਮਾਮਾ ਜੀ ਸਮੇਤ ਆ ਕੇ ਸਾਨੂੰ ਇਨਫੋਰਮੇਸ਼ਨ ਦਿੱਤੀ, ਜਿਸ ਤੇ ਅਸੀਂ 14 ਜੂਨ ਨੂੰ ਜਿਹੜਾ ਹੈਗਾ FIR ਦਰਜ ਕਰਕੇ 14 ਜੂਨ ਨੂੰ ਹੀ ਜਿਹੜੀ ਲੜਕੀ ਹੈਗੀ ਹੈ, ਹਰਸ਼ਿਤਾ ਨਾਮ ਦੀ ਆਈਡੀ ਜਿਹਨੇ ਬਣਾਈ ਸੀ, ਮਨਪ੍ਰੀਤ ਕੌਰ, ਜ਼ਿਲ੍ਹਾ ਰੋਪੜ, ਉਸ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ। ਤੇ ਅਸੀਂ ਹੁਣ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜੀ ਲੇਟੈਸਟ ਡਿਮਾਂਡ ਸੀਗੀ ਉਹ 10 ਲੱਖ ਰੁਪਏ ਦੀ ਸੀਗੀ ਤੇ ਜਿਹੜੀ ਸੋਸ਼ਲ ਮੀਡੀਆ ਤੇ ਆਈਡੀ ਸੀ ਜਿਹਦੇ ਨਾਲ ਇਸ ਨੂੰ ਟਰੈਪ ਕੀਤਾ ਗਿਆ, ਉਹ ਜਿਹੜੀ ਹੈ ਜਾਲੀ ਆਈਡੀ ਬਣਾਈ ਹੋਈ ਸੀਗੀ।
ਸਰ, ਕਿੰਨੇ ਕੁ ਪੈਸੇ ਪਹਿਲਾਂ ਦਿੱਤੇ ਗਏ ਸੀ ਇਹਨਾਂ ਵੱਲੋਂ?
ਨਹੀਂ, ਪੈਸੇ ਦੀ ਟ੍ਰਾਂਜੈਕਸ਼ਨ ਹੈ ਸੱਚ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਡਿਮਾਂਡ ਹੋਈ ਹੈ, ਇੱਕ ਵਾਰ 1 ਕਰੋੜ ਦੀ ਹੋਈ ਹੈ, ਇੱਕ ਵਾਰ 10 ਲੱਖ ਦੀ ਹੋਈ ਹੈ, ਪਰ ਪੈਸਾ ਟ੍ਰਾਂਸਫਰ ਕੋਈ ਨਹੀਂ ਕੀਤਾ ਗਿਆ।
ਸਰ, ਜਿਹੜੇ ਤੁਸੀਂ ਬੰਦਿਆਂ ਦੀ ਗੱਲ ਕਰ ਰਹੇ ਹੋ, ਕਿ ਉਹ ਵੀ ਕੋਈ ਗ੍ਰਿਫਤਾਰ ਕੀਤਾ ਗਿਆ ਜੀ?
ਦੋ ਬੰਦੇ ਅਸੀਂ ਲੇਟੈਸਟ ਜਿਹੜਾ ਹੈਗਾ ਦੋ ਬੰਦੇ ਅਸੀਂ ਰਾਉਂਡ ਅਪ ਕਰ ਲਏ ਨੇ ਤੇ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰਕੇ ਅੱਗੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਜੀ। ਸਰ, ਗੈਂਗ 'ਚ ਕਿੰਨੇ ਲੱਗਦੇ ਨੇਗੇ, ਕਿੰਨੇ ਬੰਦੇ?
ਨਹੀਂ, ਐਜ਼ ਸੱਚ ਜੀ ਮੈਂ ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹੂੰਗਾ ਕਿ ਸਟੂਡੈਂਟਸ ਨੇ 20, 18, 20 ਸਾਲ, 22 ਸਾਲ ਦੀ ਉਮਰ ਦੇ ਜਿਹੜੇ ਹੈਗੇ ਨੇ ਸਟੂਡੈਂਟਸ ਨੇ, ਈਜ਼ੀ ਮਨੀ ਦੇ ਲਾਲਚ ਦੇ ਵਿੱਚ ਆ ਕੇ ਇਹਨਾਂ ਨੇ ਆਹ ਕੰਮ ਕੀਤਾ। ਐਜ਼ ਸੱਚ ਗੈਂਗ ਵਾਲੀ ਕੋਈ ਮਤਲਬ ਜਿਹੜੀ ਹੈਗੀ ਹੈ ਇਹਨਾਂ ਤੇ ਗੱਲ ਨਹੀਂ ਹੈਗੀ।
ਸਰ, ਬੰਦੂਕ ਦਾ ਜ਼ਿਕਰ ਕਰਿਆ ਗਿਆ, ਬੰਦੂਕ ਲਾਇਸੈਂਸ ਦੀ, ਗੈਰ ਲਾਇਸੈਂਸੀ ਸੀ?
ਬੰਦੂਕ ਜਿਹੜੀ ਹੈਗੀ ਹੈ, ਇਹਨਾਂ ਸਾਰੇ ਵਿਅਕਤੀਆਂ ਦੇ ਵਿੱਚੋਂ ਕਿਸੇ ਦੇ ਨਾਮ ਤੇ ਕੋਈ ਲਾਇਸੈਂਸ ਨਹੀਂ ਬਣਿਆ ਹੋਇਆ ਹੈਗਾ, ਤਾਂ ਜਿਹੜੀ ਜੇ ਹੈਗੀ ਹੈ ਤਾਂ ਉਹ ਗੈਰ ਲਾਇਸੈਂਸੀ ਹੋਏਗੀ, ਪਰ ਹਾਲੇ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਸ ਦੇ ਵਿੱਚ ਜਿਹੜੀ ਹੈ ਉਹ ਰਿਕਵਰ ਨਹੀਂ ਹੋਈ ਹੈ।
ਸਰ, ਮੁੱਖ ਸਾਜ਼ਿਸ਼ਕਰਤਾ ਕੌਣ ਸੀਗਾ ਇਸ ਦੇ ਵਿੱਚ, ਜਿਸ ਨੇ ਸਾਰੀ ਇਹ ਪਲੈਨਿੰਗ ਕੀਤੀ, ਈਜ਼ੀ ਮਨੀ ਤੇ?
ਜਿਹੜਾ ਮੁਦਈ ਹੈਗਾ ਜਸਪ੍ਰੀਤ ਸਿੰਘ, ਇਸ ਦੇ ਜਿਹੜੀ ਐਕਸਟੈਂਡਡ ਫੈਮਿਲੀ ਦੇ ਵਿੱਚੋਂ ਜਾਂ ਆਪਾਂ ਕਹਿ ਦਈਏ ਲਾਣੇ ਦੇ ਵਿੱਚੋਂ ਇੱਕ ਬੰਦਾ ਹੈਗਾ ਜਿਹੜਾ ਉਸੇ ਪਿੰਡ ਦਾ ਹੈਗਾ, ਉਹਨੂੰ ਪਤਾ ਸੀਗਾ ਇਹਦੀ ਫਾਈਨੈਂਸ਼ੀਅਲ ਕੰਡੀਸ਼ਨ ਬਾਰੇ ਤੇ ਇੱਕ ਦੋ ਹੋਰ ਜਿਹੜੇ ਨੇੜੇ ਦੇ ਪਿੰਡਾਂ ਦੇ ਬੰਦੇ ਹੈਗੇ ਨੇ, ਉਹਨਾਂ ਨੇ ਮਤਲਬ ਜਿਹੜਾ ਹੈਗਾ ਉਹ ਲੜਕੀ ਤੋਂ ਆਈਡੀ ਬਣਵਾ ਕੇ ਤੇ ਜਿਹੜਾ ਹੈਗਾ ਆਹ ਕੰਮ ਕੀਤਾ ਸਰ।
ਸਰ, ਇਹ ਦੋਸ਼ੀ ਇਕੱਠੇ ਕਿਸ ਤਰ੍ਹਾਂ ਹੋਏ, ਇਹਨਾਂ ਦਾ ਲਿੰਕ ਕਿਸ ਤਰ੍ਹਾਂ ਜੁੜਿਆ?
ਇਹ ਜੀ ਅਰਬਨ ਸਟੇਟ ਦੇ ਜਿਹੜੀ ਫੇਜ਼ 2 ਦੀ ਮਾਰਕੀਟ ਹੈਗੀ ਹੈ, ਉੱਥੇ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਸੀਗੇ ਸਾਰੇ। ਪੜ੍ਹਨ ਲਿਖਣ ਵਾਲੇ ਜਿਵੇਂ ਹੈਗੇ ਨੇ ਸਟੂਡੈਂਟਸ, ਤਾਂ ਉੱਥੇ ਪੀਜੀਆਂ ਵਗੈਰਾ ਦੇ ਵਿੱਚ ਰਹਿੰਦੇ ਨੇ।
ਸਰ, ਜਿਹੜੀ ਲੜਕੀ ਦਾ ਜ਼ਿਕਰ ਕੀਤਾ ਗਿਆ ਹੈਗਾ, ਕਿ ਪਹਿਲਾਂ ਵੀ ਉਹ ਇਸ ਮੁੰਡੇ ਨੂੰ ਮਿਲੀ ਸੀ ਜਾਂ ਪਹਿਲੀ ਵਾਰੀ ਜਦੋਂ?
ਨਹੀਂ, ਸੋਸ਼ਲ ਮੀਡੀਆ ਦੇ ਥਰੂ ਹੀ ਇਹਨਾਂ ਦਾ ਕੰਟੈਕਟ ਹੋਇਆ। ਸੋਸ਼ਲ ਮੀਡੀਆ ਤੇ ਇਹਨੂੰ ਫਰੈਂਡ ਰਿਕੁਐਸਟ ਆਈ ਹੈ ਤੇ ਆਮ ਤੌਰ ਤੇ ਜਿਹੜੀ ਮਤਲਬ ਸੋਸ਼ਲ ਮੀਡੀਆ ਯੂਜ਼ਰਸ ਦੇ ਵਿੱਚ ਪ੍ਰਵਿਰਤੀ ਹੈਗੀ ਹੈ ਕਿ ਉਹ ਜਿਹੜੀ ਵੀ ਫਰੈਂਡ ਰਿਕੁਐਸਟ ਆਉਂਦੀ ਹੈ, ਖਾਸ ਤੌਰ ਤੇ ਜਿਹੜੀ ਆਪੋਜ਼ਿਟ ਜੈਂਡਰ ਦੀ ਹੁੰਦੀ ਹੈ, ਉਹ ਕਰ ਲੈਂਦੇ ਨੇ ਐਕਸੈਪਟ, ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ ਨੇ ਬਿਨਾਂ ਇਹ ਜਾਣੇ ਕਿ ਉਹ ਬੰਦਾ ਕਿਸ ਤਰ੍ਹਾਂ ਦਾ ਹੈਗਾ, ਕੀ ਉਸ ਦੀ ਜਿਹੜੀ ਹੈਗੀ ਹੈ ਉਹਦਾ ਮਕਸਦ ਕੀ ਹੈਗਾ। ਤੇ ਉਹ ਇਸ ਤਰੀਕੇ ਦੇ ਨਾਲ ਹੀ ਇਹ ਟਰੈਪ ਹੋਇਆ, ਇਹ ਫਸ ਗਿਆ ਉਸਦੇ ਗੱਲਬਾਤ ਦੇ ਵਿੱਚ, ਜਾਲਾਂ ਦੇ ਵਿੱਚ ਫਸ ਗਿਆ ਤੇ ਉਸ ਤੋਂ ਬਾਅਦ ਇਹਨੇ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ।
ਇਹ ਮੁੰਡਾ ਕਿੱਥੇ ਰਹਿਣ ਵਾਲਾ ਸਰ?
ਮੁੰਡਾ ਪਿੰਡ ਕਾਲ ਬੰਜਾਰਾ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਹੈ ਜੀ।
ਤੇ ਸਰ, ਹੁਣ ਰਿਮਾਂਡ ਵਗੈਰਾ ਮਿਲਿਆ ਜੀ ਕੁਛ ਲੜਕੀ ਵਗੈਰਾ ਦੀ ਗ੍ਰਿਫਤਾਰ?
ਲੜਕੀ ਦੀ ਜਿਹੜੀ ਹੈ ਗ੍ਰਿਫਤਾਰੀ ਹੋ ਚੁੱਕੀ ਹੈ, ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜਿਹੜੇ ਬਾਕੀ ਦੋ ਦੋਸ਼ੀ ਨੇ, ਉਹਨਾਂ ਦੀ ਅਸੀਂ ਅਰੈਸਟ ਪਾ ਕੇ ਤੇ ਫਿਰ ਰਿਮਾਂਡ ਲਵਾਂਗੇ, ਫਿਰ ਪੁੱਛਗਿੱਛ ਕਰਾਂਗੇ।
ਠੀਕ ਹੈ।